ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suit ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏਗੇ, ਉਹ ਲੈ ਕੇ ਆਏ ਮਸ਼ੀਨ ਤੇ ਹੈਂਡ ਵਰਕ ਦੇ ਸੂਟਾਂ ਦੀ। ਇਹਨਾਂ ਦੇ ਵਿੱਚ ਜਿਹੜੇ ਆਪਾਂ ਮਾਵਾਂ ਧੀਆਂ ਦੇ ਸੂਟ ਵੀ ਦੇਖੋ ਰੈਡੀ ਕੀਤੇ ਨੇਗੇ। ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ ਅੱਜ ਵੀ ਆਪਾਂ ਇਹ ਸੂਟ ਕਿਸ ਕੱਪੜੇ ਦੇ ਉੱਪਰ ਕਰਵਾਏ ਨੇ, ਕਿੱਦਾਂ ਆਪਾਂ ਰੈਡੀ ਕੀਤੇ ਨੇ। ਉਹ ਸੂਟ ਆਪਣੇ ਹੈਗੇ ਨੇ ਦੇਖੋ ਕੈਨੇਡਾ ਜਾਣ ਵਾਲੇ। ਦੇਖੋ, ਮੰਮੀ ਦਾ ਸੂਟ ਜਿਹੜਾ ਅਨਸਟਿਚ ਜਾ ਰਿਹਾ, ਬੇਟੀ ਦਾ ਸੂਟ ਹੈ ਜਿਹੜਾ ਉਹ ਸਟਿਚ ਹੋ ਕੇ ਜਾ ਰਿਹਾ ਹੈਗਾ। ਤੇ ਆਪਾਂ ਉਹ ਸੂਟਾਂ ਦੇ ਤੁਹਾਨੂੰ ਵੀਡੀਓ ਪਾਵਾਂਗੇ। ਤੁਸੀਂ ਸਾਨੂੰ ਦੱਸਿਓ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਇਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਸੂਟ, ਕਲਰ, ਡਿਜ਼ਾਈਨ ਕੁਝ ਵੀ ਪਸੰਦ ਆਉਂਦਾ ਗਾ ਤਾਂ ਤੁਸੀਂ ਸਾਨੂੰ WhatsApp ਦਿੱਤੇ ਨੰਬਰ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਸਕਦੇ ਹੋ। ਜਿਹੜਾ ਸਾਡਾ ਸਕਰੀਨ ਦੇ ਉੱਪਰ WhatsApp number ਚੱਲ ਰਿਹਾ ਹੈਗਾ, ਤੁਸੀਂ ਇਹਦੇ ਉੱਪਰ ਸਾਨੂੰ ਸਕਰੀਨਸ਼ਾਟ ਵੀ ਭੇਜ ਸਕਦੇ ਹੋ, ਸਾਨੂੰ ਮੈਸੇਜ ਵੀ ਕਰ ਸਕਦੇ ਹੋ, ਸਾਨੂੰ ਡਾਇਰੈਕਟਲੀ ਜਿਹੜਾ ਤੁਸੀਂ ਕਾਲ ਲਾ ਕੇ ਸਾਡੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ। ਆਪਾਂ ਤੁਹਾਨੂੰ ਅੱਜ ਉਹ ਸੂਟਾਂ ਦੀ ਵੀਡੀਓ ਪਾਵਾਂਗੇ, ਤੁਹਾਨੂੰ ਦੱਸਦੇ ਆਪਾਂ ਵੀ ਜਿਹੜੇ ਸੂਟ ਨੇ ਕਿਸ ਤਰ੍ਹਾਂ ਰੈਡੀ ਕੀਤੇ ਨੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਜਿਹੜੀ ਦੇਖ ਸਕੋ। ਤੇ ਨਾਲ ਦੇਖੋ, ਜਦੋਂ ਵੀ ਤੁਸੀਂ ਸਾਨੂੰ ਸੂਟ ਦਾ ਆਰਡਰ ਦਓਗੇ, ਪਲੀਜ਼ ਰਿਕੁਐਸਟ ਹੈ, ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪਊਗੀ। ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ, ਉਸ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਤੁਹਾਡਾ ਸੂਟ ਰੈਡੀ ਹੋ ਗਿਆ। ਪਲੀਜ਼ ਸਾਨੂੰ 15 ਤੋਂ 20 ਦਿਨ ਦਾ ਟਾਈਮ ਜ਼ਰੂਰ ਦਿਆ ਕਰੋ, ਕਿਉਂਕਿ ਹੈਂਡ ਵਰਕ ਦੇ ਸੂਟਾਂ ਤੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ, ਕਿਉਂਕਿ ਮਸ਼ੀਨ ਆਰੀ ਮਸ਼ੀਨ ਦਾ ਕੰਮ ਹੁੰਦਾ ਜਿਹੜਾ ਉਹ ਜਲਦੀ ਹੋ ਜਾਂਦਾ ਗਾ। ਜਿਹੜਾ ਹੁੰਦਾ ਗਾ ਹੈਂਡ ਵਰਕ ਦਾ ਕੰਮ, ਉਹ ਥੋੜ੍ਹਾ ਜਿਹਾ ਦੇਖੋ ਟਾਈਮ ਲੱਗ ਜਾਂਦਾ। ਤੁਹਾਨੂੰ ਵੀ ਪਤਾ ਹੈ, ਉਹ ਕੱਲਾ ਕੱਲਾ ਮੋਤੀ, ਕੱਲੀ ਕੱਲੀ ਛਿੱਪੀ, ਕੱਲੀ ਕੱਲੀ ਚੀਜ਼ ਬਣਾਉਣੀ ਹੱਥ ਦੇ ਨਾਲ ਹੈ ਨਾ, ਸੂਈ ਦੇ ਨਾਲ, ਉਹ ਬਹੁਤ ਜ਼ਿਆਦਾ ਜਿਹੜਾ ਵੀ ਔਖਾ ਗਾ ਕੰਮ। ਪਲੀਜ਼ ਸਾਨੂੰ ਥੋੜ੍ਹਾ ਜਿਹਾ ਉਹ ਸੂਟਾਂ ਲਈ ਟਾਈਮ ਦਿਆ ਕਰੋ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰ ਦਿੱਤਾ। ਜਿਹੜਾ ਆਪਣਾ ਪਹਿਲਾ ਸੂਟ ਹੈ, ਪਹਿਲਾ ਸੂਟ ਹੈਗਾ ਦੇਖੋ ਆਪਣਾ ਮਸ਼ੀਨ ਵਰਕ ਦਾ। ਇਹ ਮਸ਼ੀਨ ਵਰਕ ਦਾ ਸੂਟ ਹੈਗਾ, ਆਪਾਂ ਤੁਹਾਨੂੰ ਦਿਖਾਉਣੇ ਆ। ਦੇਖੋ, ਇਹ ਪਸ਼ਮੀਨੇ ਦੇ ਉੱਪਰ ਕਰਵਾਇਆ ਹੋਇਆ ਹੈਗਾ, ਰਾਮਟੈਕਸ ਪਸ਼ਮੀਨਾ ਹੈਗਾ, ਤੁਸੀਂ ਦੇਖ ਸਕਦੇ ਹੋ। ਰਾਮਟੈਕਸ ਪਸ਼ਮੀਨੇ ਦੇ ਉੱਪਰ ਇਹ ਸੂਟ ਕਰਵਾਇਆ ਹੋਇਆ। ਇਹ ਦੇਖ ਸਕਦੇ ਹੋ ਤੁਸੀਂ, ਇਹਦੀ ਸ਼ਰਟ ਦੇ ਫਰੰਟ ਦਾ ਕੰਮ ਆ ਗਿਆ। ਇਹ ਸ਼ਰਟ ਦੇ ਫਰੰਟ ਦਾ ਕੰਮ ਆ ਗਿਆ, ਇਹਦੇ ਵਿੱਚ ਦੋ ਕਲੀਆਂ ਪੈਣਗੀਆਂ। ਆਪਾਂ ਤੁਹਾਨੂੰ ਜਿਹਦੇ ਸੂਟ ਸਟਿਚ ਕੀਤਾ ਆਪਾਂ ਤੁਹਾਨੂੰ ਦੱਸਾਂਗੇ। ਤੇ ਇਸ ਤਰ੍ਹਾਂ ਦੇਖੋ ਇਹਦਾ ਫਰੰਟ ਦਾ ਕੰਮ ਆ ਗਿਆ। ਇਹ ਕੰਮ ਦੇਖੋ ਬਾਹਾਂ ਦੇ ਉੱਪਰ ਆ ਗਿਆ। ਜਿਹੜਾ ਇਹ ਵਾਲਾ ਕੰਮ ਹੈਗਾ, ਇਹ ਬਾਹਾਂ ਦੇ ਉੱਪਰ ਆ ਗਿਆ। ਉਸੇ ਤਰ੍ਹਾਂ ਹੀ ਸੇਮ ਕੰਮ ਦੇਖੋ ਸਲਵਾਰ ਦੀਆਂ ਮੂਰੀਆਂ ਦੇ ਉੱਪਰ ਹੈ। ਤੁਸੀਂ ਕੰਮ ਨੇੜੇ ਤੋਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਦਿਖਾਉਣੇ ਆ। ਕੰਮ ਪੂਰਾ ਨੀਟ ਐਂਡ ਕਲੀਨ ਤੁਹਾਨੂੰ ਪੂਰਾ ਸਾਫ਼ ਸੁਥਰਾ ਮਿਲੂਗਾ ਇਸ ਤਰ੍ਹਾਂ ਨਾ। ਇਹਦੇ ਵਿੱਚ ਜਰੀ ਦਾ ਕੰਮ ਹੋਇਆ ਹੋਇਆ, ਥ੍ਰੈਡ ਦਾ ਕੰਮ ਹੋਇਆ। ਇਹ ਸਾਰੇ ਕਲਰ ਆਪਾਂ ਦੇਖੋ ਨਾ ਕਾਰੀਗਰ ਨੂੰ ਦੱਸਿਆ ਵੀ ਇਸ ਤਰ੍ਹਾਂ ਦੇ ਇਹਦੇ ਉੱਪਰ ਕਲਰ ਲਗਾਉਣੇ ਨੇ, ਇਸ ਤਰ੍ਹਾਂ ਦਾ ਇਹ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਤਿਆਰ ਕਰਨਾ। ਦੇਖੋ, ਇਹ ਆਪਾਂ ਪੂਰਾ ਕੰਪਲੀਟ ਉਸੇ ਕਲਰਾਂ ਦੇ ਨਾਲ ਇਹ ਰੈਡੀ ਕਰਵਾਇਆ ਗਾ। ਸਾਰੇ ਕਲਰ ਆਪਾਂ ਦੇਖੋ ਇਹ ਸਾਰੇ ਕਸਟਮਰ ਦੀ ਚੁਆਇਸ ਦੇ ਕਰਵਾਏ ਨੇ। ਇਹ ਜਿਹਾ ਸੂਟ ਇੱਕ ਮੈਂ ਆਪਣਾ ਵੀ ਬਣਵਾਇਆ ਗਾ, ਸੇਮ ਕਲਰ ਦੇ ਉੱਪਰ, ਸੇਮ ਡਿਜ਼ਾਈਨ, ਯੈਲੋ ਕਲਰ ਦੇ ਉੱਪਰ। ਇਹ ਕਸਟਮਰ ਦਾ ਸੂਟ ਹੈ, ਇਹ ਵੀ ਆਪਣੇ ਕੋਲੋਂ ਅਨਸਟਿਚ ਜਾ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆ, ਡਿਜ਼ਾਈਨ ਹੈ ਨਾ। ਇਹ ਪਸ਼ਮੀਨੇ ਦੇ ਉੱਪਰ ਕਰਵਾਇਆ ਗਾ। ਦੇਖੋ, ਸਰਦੀ ਬਹੁਤ ਜ਼ਿਆਦਾ ਪੈ ਰਹੀ ਹੈ, ਤੁਸੀਂ ਵੀ ਸਾਨੂੰ ਇਦਾਂ ਦੇ ਸੂਟ ਰੈਡੀ ਕਰਵਾਉਣ ਲਈ। ਜੇਕਰ ਤੁਹਾਨੂੰ ਇਹ ਕਲਰ ਡਿਜ਼ਾਈਨ ਪਸੰਦ ਆ ਤਾਂ ਅਸੀਂ ਤੁਹਾਨੂੰ ਸੇਮ ਦੇ ਉੱਪਰ ਕਰਵਾ ਕੇ ਦੇਵਾਂਗੇ। ਜੇਕਰ ਤੁਹਾਨੂੰ ਇਹ ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਤਾਂ ਉਹਦੇ ਉੱਪਰ ਵੀ ਤੁਸੀਂ ਇਹ ਕਰਵਾ ਸਕਦੇ ਹੋ। ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਕਿਹੜੇ ਸਟੱਫ ਦੇ ਉੱਪਰ, ਕਿਹੜੇ ਕਲਰ ਦੇ ਉੱਪਰ ਇਹ ਸੇਮ ਹੈ ਜਿਹੜਾ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਤੋਂ ਇਹ ਸੇਮ ਕਰਵਾ ਸਕਦੇ ਹੋ। ਉਸ ਤੋਂ ਬਾਅਦ ਅਗਲਾ ਸੂਟ ਹੈਗਾ ਗਾ ਹੈਂਡ ਵਰਕ ਦਾ। ਹੈਂਡ ਵਰਕ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ। ਇਹ ਕਸਟਮਰ ਨੇ ਕਰਵਾਇਆ ਗਾ ਪਿਓਰ ਜਾਰਜੱਟ, ਜਿਹੜੀ ਆਪਾਂ ਡਾਈ ਕਰਵਾਈ ਹੈ, ਕਿਉਂਕਿ ਬਲੈਕ ਪਿਓਰ ਜਾਰਜੱਟ ਹੈ ਜਿਹੜੀ, ਇਹ ਬਲੈਕ ਇੱਦਾਂ ਨਹੀਂ ਮਿਲਦੀ, ਕਿਉਂਕਿ ਡਾਈ ਕਰਵਾਉਣੀ ਪੈਂਦੀ ਹੈ ਹਮੇਸ਼ਾ। ਇਹ ਪਿਓਰ ਜਾਰਜੱਟ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਤੁਹਾਨੂੰ ਸਲਵਾਰ ਦਿਖਾਵਾਂਗੇ। ਇਹ ਪੇਂਟ ਦਾ ਡਿਜ਼ਾਈਨ ਸੀਗਾ ਜਿਹੜਾ ਕਸਟਮਰ ਨੇ ਹੈਂਡ ਦੇ ਵਿੱਚ ਕਸਟਮਾਈਜ਼ ਕਰਵਾਇਆ ਹੈਗਾ। ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਬੂਟੀਆਂ ਨੇ। ਤੁਸੀਂ ਨੈਕ ਡਿਜ਼ਾਈਨ ਦੇਖ ਸਕਦੇ ਹੋ, ਨੇੜੇ ਤੋਂ ਕੰਮ ਦੀ ਸਫਾਈ ਦੇਖ ਸਕਦੇ ਹੋ। ਪੂਰਾ ਨੀਟ ਐਂਡ ਕਲੀਨ, ਸਾਫ ਸੁਥਰਾ ਤੁਹਾਨੂੰ ਕੰਮ ਮਿਲੂਗਾ। ਇਸ ਤਰ੍ਹਾਂ ਦਾ ਨੈਕ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਇਹਦੇ ਘੇਰੇ ਦੇ ਉੱਪਰ ਕੰਮ ਬਣਿਆ ਹੋਇਆ। ਜਿਹੜਾ ਇਹ ਵਾਲਾ ਕੰਮ ਹੈ ਘੇਰ ਦੇ ਉੱਪਰ ਬਣਿਆ ਹੋਇਆ। ਇਸੇ ਤਰ੍ਹਾਂ ਹੀ ਸੇਮ ਕੰਮ ਹੈਗਾ ਗਾ ਬਾਹਾਂ ਦੇ ਉੱਪਰ। ਇਸ ਤਰ੍ਹਾਂ ਦਾ ਦੋਨੇ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਦੇਖੋ ਇਸ ਤਰ੍ਹਾਂ ਦਾ। ਇਹ ਸਾਰਾ ਕੰਮ ਹੈ ਜਿਹੜਾ ਹੈਂਡ ਵਰਕ ਦਾ ਹੈਗਾ। ਇਹਦੇ ਨਾਲ ਆਪਾਂ ਤੁਹਾਨੂੰ ਸਲਵਾਰ ਦਿਖਾਉਣੇ ਆ। ਸਲਵਾਰ ਇਹ ਹੈਗਾ ਕਿ ਇਹਦੇ ਨਾਲ ਟਾਈ ਐਂਡ ਡਾਈ, ਕਿਉਂਕਿ ਇਹ ਡਿਜ਼ਾਈਨ ਕਾਫੀ ਚੱਲ ਰਿਹਾ ਸੀਗਾ। ਦੇਖੋ ਉਹਨਾਂ ਨੇ ਜਿਹੜੀ ਸ਼ਰਟ ਹੈ ਪੇਂਟ ਨਹੀਂ ਕਰਵਾਈ, ਪੇਂਟ ਕਰਵਾ ਕੇ ਇਹਦੇ ਉੱਪਰ ਵਰਕ ਹਾਈਲਾਈਟ ਨਹੀਂ ਕਰਵਾਇਆ ਉਹਨਾਂ ਨੇ। ਇਹ ਕੰਮ ਆ ਸਾਰਾ ਜਿਹੜਾ ਹੈਂਡ ਦੇ ਵਿੱਚ ਕਰਵਾਇਆ ਹੈਗਾ। ਇਹ ਸਲਵਾਰ ਹੈਗੀ ਦੇਖੋ ਇਸ ਤਰ੍ਹਾਂ ਦੀ tie and dye, tie and dye salwar ਹੈ। ਇਸ ਤਰ੍ਹਾਂ ਦੀ ਸਟ੍ਰੇਟ ਸਲਵਾਰ ਬਣੂਗੀ ਇਹਦੀ। ਦੋਨੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਦਾ ਜਿਹੜਾ ਕੰਮ ਹੈ ਦੇਖੋ ਡਾਈ ਦੇ ਨਾਲ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਹੀ ਦੇਖੋ ਟਾਈ ਐਂਡ ਡਾਈ ਹੈਗਾ ਗਾ ਦੁਪੱਟਾ। ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾਉਂਦੇ ਹਾਂ। ਪੱਲਿਆਂ ਦੇ ਉੱਪਰੋਂ ਦੇਖੋ ਇਸ ਤਰ੍ਹਾਂ ਦਾ ਟਾਈ ਐਂਡ ਡਾਈ ਕੀਤਾ ਹੋਇਆ ਹੈਗਾ ਦੁਪੱਟਾ। ਇਹਦਾ ਬੇਸ ਕਲਰ ਦੇਖੋ ਵਿਚਾਲੇ ਤੋਂ ਰਹਿ ਜੂਗਾ ਬਲੈਕ, ਸ਼ਰਟ ਦੀ ਤਰ੍ਹਾਂ ਤੇ ਸਲਵਾਰ ਦੀ ਤਰ੍ਹਾਂ। ਦੋਨੇ ਪੱਲਿਆਂ ਤੋਂ ਟਾਈ ਐਂਡ ਡਾਈ ਦੁਪੱਟਾ ਕੀਤਾ ਹੋਇਆ ਹੈਗਾ। ਜੇਕਰ ਤੁਹਾਨੂੰ ਇਹ ਡਿਜ਼ਾਈਨ ਕਲਰ ਪਸੰਦ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਦਾ ਵੀ ਤਿਆਰ ਕਰਾ ਸਕਦੇ ਹੋ। ਜੇਕਰ ਤੁਸੀਂ ਇਹ ਸ਼ਰਟ ਪੇਂਟ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਨਹੀਂ ਕਰਵਾਉਣਾ ਚਾਹੁੰਦੇ, ਫਿਰ ਤੁਹਾਨੂੰ ਇਹ ਕਾਫੀ ਘੱਟ ਪੈ ਜਾਊਗਾ। ਤੁਸੀਂ ਇਹਨੂੰ ਪੇਂਟ ਕਰਵਾ ਕੇ ਵੀ ਹਾਈਲਾਈਟ ਕਰਵਾ ਸਕਦੇ ਹੋ। ਜੇਕਰ ਤੁਸੀਂ ਨੈਕ ਦਾ ਕੰਮ ਨਹੀਂ ਕਰਵਾਉਣਾ ਚਾਹੁੰਦੇ, ਇਕੱਲੇ ਘੇਰ ਦਾ ਕੰਮ ਕਰਾਉਣਾ ਚਾਹੁੰਦੇ ਹੋ, ਫਿਰ ਵੀ ਬਣ ਜਾਊਗਾ। ਜੇਕਰ ਤੁਸੀਂ ਇਹਨੂੰ ਆਰੀ ਮਸ਼ੀਨ ਦੇ ਵਿੱਚ ਇਸ ਡਿਜ਼ਾਈਨ ਨੂੰ ਬਣਵਾਉਣਾ ਚਾਹੁੰਦੇ ਹੋ ਤਾਂ ਇਹ ਆਰੀ ਮਸ਼ੀਨ ਦੇ ਵਿੱਚ, ਕੱਲਾ ਪਫ ਮਸ਼ੀਨ ਦੇ ਵਿੱਚ, ਇਹ ਕਿਸੇ ਵੀ ਵਰਕ ਦੇ ਵਿੱਚ ਇਹਨੂੰ ਰੈਡੀ ਕਰਵਾਉਣਾ ਚਾਹੁੰਦੇ ਤਾਂ ਇਹ ਕੰਮ ਉਸੇ ਤਰੀਕੇ ਦੇ ਨਾਲ ਹੀ ਬਣ ਜੂਗਾ। ਇਹ ਨਹੀਂ ਹੈਗਾ ਵੀ ਹੈਂਡ ਵਾਲਾ ਕੰਮ ਹੈ, ਉਹ ਆਰੀ 'ਚ ਨਹੀਂ ਬਣਨਾ ਜਾਂ ਉਹ ਮੰਨ ਕੇ ਚੱਲੋ ਪਫ ਮਸ਼ੀਨ 'ਚ ਨਹੀਂ ਬਣਨਾ। ਜਿਸ ਤਰ੍ਹਾਂ ਤੁਸੀਂ ਕਹੋਗੇ ਇਹ ਡਿਜ਼ਾਈਨ ਉਸੇ ਤਰ੍ਹਾਂ ਹੀ ਕੰਪਲੀਟ ਬਣ ਜੂਗਾ। ਜੇਕਰ ਤੁਹਾਨੂੰ ਇਦਾਂ ਦਾ ਹੀ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ, ਤਾਂ ਆਪਣੇ ਲਈ ਸੂਟ ਹੈ ਜਿਹੜਾ ਤੁਸੀਂ ਬੁੱਕ ਕਰਵਾ ਸਕਦੇ ਹੋ। ਇਸ ਤੋਂ ਬਾਅਦ ਹੈਗਾ ਗਾ ਆਪਾਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਮਾਵਾਂ ਧੀਆਂ ਦਾ ਸੂਟ। ਪਹਿਲਾਂ ਆਪਾਂ ਤੁਹਾਨੂੰ ਮੰਮੀ ਦਾ ਸੂਟ ਦਿਖਾਉਣੇ ਆ।
ਇਸ ਤਰ੍ਹਾਂ ਦਾ ਦੇਖੋ, ਆਪਾਂ ਉਹਨਾਂ ਦੀ ਮੰਮੀ ਦਾ ਸੂਟ ਰੈਡੀ ਕੀਤਾ ਗਾ। ਇਹ ਇੱਕ ਫਰਾਕ ਦਾ ਡਿਜ਼ਾਈਨ ਸੀਗਾ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਉਹ ਪਿੱਕ ਲਗਾਉਣ ਦੀ ਸਕਰੀਨ ਦੇ ਉੱਪਰ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਉਹ ਪਿੱਕ ਭੇਜੀ ਸੀ ਆਪਾਂ ਨੂੰ, ਤੇ ਆਪਾਂ ਉਹਦੇ ਤੋਂ ਇਹ ਫਰਾਕ ਵਾਲਾ ਡਿਜ਼ਾਈਨ ਦੇਖੋ ਸ਼ਰਟ ਦੇ ਉੱਪਰ ਬਣਾਇਆ। ਸ਼ਰਟ ਪੂਰੀ ਹੈਵੀ ਹੈ। ਦੇਖੋ, ਇਸ ਤਰ੍ਹਾਂ ਦਾ ਇਹਦਾ ਨੈਕ ਡਿਜ਼ਾਈਨ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਨੈਕ ਡਿਜ਼ਾਈਨ ਬਣਿਆ ਹੋਇਆ ਹੈਗਾ। ਦੇਖੋ, ਉੱਪਰ ਨੂੰ ਜਾਣਗੇ ਦੋ ਸੈਂਟਰ ਪੈਨਲ। ਸੈਂਟਰ ਪੈਨਲ ਤੋਂ ਬਾਅਦ ਜਿਹੜਾ ਘੇਰ ਦਾ ਕੰਮ ਆ, ਤੁਸੀਂ ਦੇਖ ਸਕਦੇ ਹੋ, ਇਹ ਪ੍ਰੋਪਰ ਫਰਾਕ ਦੇ ਉੱਪਰੋਂ ਡਿਜ਼ਾਈਨ ਚੱਕਿਆ ਆਪਾਂ। ਇਹ ਫਰਾਕ ਦੇ ਉੱਪਰੋਂ ਟਰੇਸ ਬਣਾ ਕੇ ਆਪਾਂ ਸ਼ਰਟ ਰੈਡੀ ਕੀਤੀ ਹੈ। ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ ਨੇੜੇ ਤੋਂ। ਆਪਾਂ ਪੈਚ ਲਗਾ ਕੇ ਦੇਖੋ ਇਸ ਤਰ੍ਹਾਂ ਦਾ ਸਲਵਾਰ ਦੇ ਨਾਲ ਦਾ, ਇਹਦੇ ਉੱਪਰ ਫੇਰ ਕੰਮ ਜਿਹੜਾ ਕਸਟਮਾਈਜ਼ ਕਰਵਾਇਆ ਹੋਇਆ ਹੈਗਾ ਇਸ ਤਰ੍ਹਾਂ ਦਾ। ਇਹ ਫਰੋਕ ਸੀਗੀ, ਉਹਨਾਂ ਨੇ ਆਪਣੇ ਲਈ ਸ਼ਰਟ ਬਣਵਾਈ ਹੈ, ਬੇਟੀ ਦੀ ਆਪਾਂ ਉਹਨਾਂ ਦੀ ਫਰੋਕ ਰੈਡੀ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕੰਮ ਬਾਹਾਂ ਦੇ ਉੱਪਰ ਆ ਗਿਆ। ਸਲਵਾਰ ਇਹਦੀ ਬਿਲਕੁਲ ਪਲੇਨ ਹੈਗੀ। ਦੁਪੱਟਾ ਆਪਾਂ ਜਿਹੜਾ ਲੈਸਸ ਲਗਾ ਕੇ ਰੈਡੀ ਕੀਤਾ ਹੋਇਆ ਹੈਗਾ। ਜੇਕਰ ਤੁਹਾਨੂੰ ਇਹ ਸੂਟ ਪਸੰਦ ਹੈਗਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਇਹ ਵਾਲੀ ਆਪਾਂ ਇਹਦੇ ਨਾਲ ਰੱਖੀ ਹੋਈ ਹੈ ਸਲਵਾਰ, ਪਿਓਰ ਔਰਗੈਂਜ਼ਾ ਦਾ ਆਪਾਂ ਲਗਾਇਆ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟੇ ਨੂੰ ਆਪਾਂ ਫੋਰ ਸਾਈਡ ਲੈਸ ਦਿੱਤੀ ਹੋਈ ਹੈ। ਸੈਂਟਰ ਦੇ ਵਿੱਚ ਦੋ ਆਪਾਂ ਇਸ ਤਰ੍ਹਾਂ ਦੇ ਸੈਂਟਰ ਪੈਨਲ ਪਾਏ ਹੋਏ ਨੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਦੇ ਗੋਲਡਨ ਕਲਰ ਦੇ, ਤੇ ਲੈਸ ਵੀ ਆਪਾਂ ਪੂਰੀ ਫਿਨਿਸ਼ਿੰਗ ਦੇ ਨਾਲ ਦੇਖੋ ਇਸ ਤਰ੍ਹਾਂ ਦੀ ਲੈਸ ਲਗਾਈ ਹੋਈ ਹੈ ਦੁਪੱਟੇ ਨੂੰ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਸਾਡੇ ਤੋਂ ਇਦਾਂ ਦੇ ਸੂਟ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਇਹਨਾਂ ਦੀ ਬੇਟੀ ਦਾ ਸੂਟ ਦਿਖਾਉਣੇ ਹੈਗੇ। ਇਹ ਆਪਾਂ ਬੇਟੀ ਦੀ ਜਿਹੜੀ ਫਰੋਕ ਰੈਡੀ ਕੀਤੀ ਹੈ, ਇਹਨਾਂ ਦੀ ਬੇਟੀ ਹੈਗੀ 3 ਕੁ ਸਾਲ ਦੀ। ਇਸ ਤਰ੍ਹਾਂ ਦਾ ਪਹਿਲਾਂ ਆਪਾਂ ਤੁਹਾਨੂੰ ਦੇਖੋ ਫਰਾਕ ਦਾ ਸਾਰਾ ਦਿਖਾ ਦਈਏ। ਦੇਖੋ, ਇਹ ਕਲੀਆਂ ਵਾਲੀ ਫਰੋਕ ਹੈ। ਆਪਾਂ ਕਲੀਆਂ ਕੱਟ ਕਰਕੇ ਇਹਦੇ ਉੱਪਰ ਫੇਰ ਵਰਕ ਕੀਤਾ ਗਾ ਇਸ ਤਰ੍ਹਾਂ ਦਾ। ਉਸੇ ਤਰ੍ਹਾਂ ਦੇਖੋ ਬੈਕ ਵਾਲੀਆਂ ਕਲੀਆਂ ਦੇ ਉੱਪਰ ਕੰਮ ਆ ਜਾਊਗਾ। ਪੂਰਾ ਕੰਮ ਹੈ ਜਿਹੜਾ ਪੂਰਾ ਹੈਵੀ ਕੀਤਾ ਹੋਇਆ। ਜਿੰਨਾ ਮੰਮੀ ਦੀ ਸ਼ਰਟ ਦੇ ਉੱਪਰ ਹੋਇਆ ਹੋਇਆ ਨਾ, ਓਨਾ ਹੀ ਬੇਟੀ ਦੀ ਫਰੋਕ ਦੇ ਉੱਪਰ ਕੰਮ ਹੈ। ਤੇ ਆਪਾਂ ਛੋਟਾ ਜਿਹਾ ਵੀ ਨੈਕ ਬਣਾ ਕੇ ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਇਹਦੀ ਫਰੋਕ ਦੀ ਜਿਹੜੀ ਬਾਡੀ ਆ ਉੱਪਰਲੀ, ਉਹਦੇ ਉੱਪਰ ਵੀ ਇਸ ਤਰ੍ਹਾਂ ਦਾ ਪੂਰਾ ਹੈਵੀ ਕੰਮ ਦਿੱਤਾ ਹੋਇਆ। ਉਸੇ ਤਰ੍ਹਾਂ ਦੇਖੋ ਆਪਾਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਵੀ ਆਪਾਂ ਉਸੇ ਤਰ੍ਹਾਂ ਦਾ ਕੰਮ ਕੀਤਾ ਹੋਇਆ ਹੈਗਾ। ਇਹਦੇ ਨਾਲ ਵੀ ਆਪਾਂ ਪਿੰਕ ਕਲਰ ਦੀ ਸਲਵਾਰ ਲਗਾਈ ਹੋਈ ਹੈ। ਸਲਵਾਰ ਵੀ ਇਹਦੀ ਸਟਿਚ ਕੀਤੀ ਹੋਈ ਹੈ ਇਸ ਤਰ੍ਹਾਂ। ਸਲਵਾਰ ਬਿਲਕੁਲ ਸਿੰਪਲ ਹੈਗੀ ਤੇ ਦੁਪੱਟਾ ਜਿਹੜਾ ਆਪਾਂ ਪਿਓਰ ਔਰਗੈਂਜ਼ਾ ਦਾ ਛੋਟਾ ਜਿਹਾ same to same dupatta ready ਕੀਤਾ ਹੈਗਾ। ਇਸ ਤਰ੍ਹਾਂ ਸੇਮ ਲੈਸਸ ਲਗਾ ਕੇ, ਸੇਮ ਕਲੀਆਂ ਪਾ ਕੇ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਦੇਖੋ, ਇਹ ਕਈ ਵਾਰ ਕੀ ਹੁੰਦਾਗਾ, ਆਪਾਂ ਨੂੰ ਸੇਮ ਡਿਜ਼ਾਈਨ ਹੈ ਜਿਹੜਾ ਆਪਾਂ ਨੂੰ ਰੈਡੀਮੇਡ ਕੀਤਾ ਹੋਇਆ ਵੀ ਮਿਲ ਜਾਂਦਾ। ਪਲੀਜ਼ ਤੁਸੀਂ ਐਂ ਨਾ ਕਿਹਾ ਕਰੋ ਵੀ ਇਹ ਸੂਟ ਅਸੀਂ ਇੰਨੇ ਕੁ ਦੇ ਵਿੱਚ ਬਣਾ ਲਿਆ ਜਾਂ ਅਸੀਂ ਇੰਨੇ ਕੁ ਦੇ ਵਿੱਚ ਰੈਡੀ ਕਰਵਾ ਲਾਂਗੇ। ਦੇਖੋ, ਜਿਹੜੇ ਰੈਡੀਮੇਡ ਕੀਤੇ ਕਰਾਏ ਹੁੰਦੇ ਨੇ, ਉਹ ਵੱਡੀਆਂ ਮਸ਼ੀਨਾਂ ਦਾ ਕੰਮ ਹੁੰਦਾ। ਜਿਹੜਾ ਆਪਾਂ ਵੱਡੀਆਂ ਮਸ਼ੀਨਾਂ ਦਾ ਕੰਮ ਕਰਿਆ ਹੋਇਆ ਲੈਂਦੇ, ਆਪਾਂ ਨੂੰ ਸਸਤੇ ਦੇ ਵਿੱਚ ਵੀ ਮਿਲ ਜਾਂਦਾ ਗਾ। ਪਲੀਜ਼ ਤੁਸੀਂ ਸਾਨੂੰ ਐਦਾਂ ਨਾ ਕਿਹਾ ਕਰੋ ਵੀ ਜਿਹੜਾ ਇਹ ਕੰਮ ਹੈਗਾ ਜੀ ਅਸੀਂ ਤਾਂ ਇੰਨੇ ਕੁ ਦੇ ਵਿੱਚ ਕਰਵਾ ਲਿਆ ਜਾਂ ਤੁਸੀਂ ਮਹਿੰਗਾ ਦੱਸ ਰਹੇ ਹੋ ਜਾਂ ਕਿਵੇਂ ਵੀ। ਦੇਖੋ, ਸਾਰਾ ਕੰਮ ਜਿਹੜੇ ਸਾਡੇ ਕਾਰੀਗਰ ਨੇ, ਸਾਡੇ ਵਰਕਰ ਨੇ, ਉਹ ਦੇਖੋ ਹੱਥ ਨਾਲ ਇਹ ਕੰਮ ਕਰਦੇ ਨੇ। ਇਹ ਚੀਜ਼ਾਂ ਦੀ ਤੁਹਾਨੂੰ ਨੌਲੇਜ ਹੋਣੀ ਜ਼ਰੂਰੀ ਹੈ। ਜਦੋਂ ਵੀ ਤੁਸੀਂ ਸੂਟ ਦਾ ਆਰਡਰ ਦਿੰਦੇ ਹੋ, ਪਲੀਜ਼ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ। ਜਦੋਂ ਵੀ ਤੁਸੀਂ ਸੂਟ ਦਾ ਆਰਡਰ ਦਿੰਦੇ ਹੋਗੇ ਤਾਂ ਉਦੋਂ ਤੁਸੀਂ ਸਾਨੂੰ ਇਹ ਗੱਲ ਨਾ ਕਿਹਾ ਕਰੋ ਵੀ ਤੁਸੀਂ ਸਾਨੂੰ ਮਹਿੰਗਾ ਦੱਸ ਰਹੇ ਹੋ, ਵੀ ਇਹ ਸੂਟ ਜਿਹੜਾ ਸਾਨੂੰ ਮਹਿੰਗਾ ਲੱਗ ਰਿਹਾ ਹੈਗਾ। ਜਦੋਂ ਵੀ ਆਪਾਂ ਦੇਖੋ ਕੰਮ ਕਰਵਾਉਣਾ, ਆਪਾਂ ਪੂਰੀ ਤਸੱਲੀ ਦੇ ਨਾਲ ਕਰਵਾਉਣਾ। ਦੇਖੋ, ਇਹ ਫਰੋਕ ਦੇ ਉੱਪਰ ਕਾਫੀ ਦਿਨ ਲੱਗੇ ਨੇ। ਇਹ 2-3 ਦਿਨ ਦੇ ਵਿੱਚ ਫਰੋਕ ਜਿਹੜੀ ਰੈਡੀ ਹੋਈ ਆ, ਹਨਾ, ਕਿਉਂਕਿ ਛੋਟੀ ਸੀ, ਛੋਟੀਆਂ ਕਲੀਆਂ ਸੀ। ਇਹਨਾਂ ਨੇ ਜਦੋਂ ਆਪਾਂ ਅੱਡੇ ਦੇ ਉੱਪਰ ਲਗਾਉਂਦੇ ਆ ਨਾ, ਇਹ ਕਲੀਆਂ ਦੇਖੋ ਇਸ ਤਰ੍ਹਾਂ ਨਹੀਂ ਲੱਗਦੇ। ਪਹਿਲਾਂ ਤਾਂ ਦੇਖੋ ਮੈਂ ਉਹਨਾਂ ਨੂੰ ਕੱਟ ਕੀਤਾ, ਫਿਰ ਮੈਂ ਕਲੀਆਂ ਨੂੰ ਸਟਿਚਿੰਗ ਕੀਤਾ, ਫਿਰ ਇੱਕ ਲਾਈਨਿੰਗ ਦੇ ਉੱਪਰ ਅਟੈਚ ਕੀਤਾ, ਫਿਰ ਮੈਂ ਕਾਰੀਗਰ ਨੂੰ ਕਿਹਾ ਵੀ ਇਹਨੂੰ ਇਸ ਤਰ੍ਹਾਂ ਹੁਣ ਵਰਕ ਕਰੋ। ਦੇਖੋ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਬੜੀ ਮੁਸ਼ਕਲ ਦੇ ਨਾਲ ਬਣਦੀਆਂ ਨੇ। ਜਿਹੜਾ ਆਪਾਂ ਲੈ ਲੈਂਦੇ ਕਿ ਰੈਡੀਮੇਡ ਤਿਆਰ ਕੀਤਾ ਕਰਾਇਆ, ਦੇਖੋ ਉਹ ਤੁਹਾਨੂੰ ਆਈ ਨਹੀਂ ਪਤਾ 2000 1500 ਦੇ ਵਿੱਚ ਵੀ ਮਿਲ ਜੇ, ਹਨਾ, ਵੀ ਉਹ 2500 ਤੱਕ ਵੀ ਮਿਲ ਜੇ। ਦੇਖੋ, ਜਿਹੜੇ ਇਹ ਵਾਲੇ ਸੂਟ ਨੇ ਮਾਵਾਂ ਧੀਆਂ ਦਾ ਇੱਕ ਇੱਕ ਸੂਟ 7-7 ਹਜ਼ਾਰ ਰੁਪਏ ਦੇ ਵਿੱਚ ਰੈਡੀ ਹੋਇਆ। ਮੈਂ ਤੁਹਾਨੂੰ ਇਹ ਦੇਖੋ ਇੱਕ ਤੁਹਾਨੂੰ ਗੱਲ ਕਲੀਅਰ ਕਰਨਾ ਚਾਹੁੰਦੀ ਹਾਂ, ਮੰਮੀ ਦੇ ਸੂਟ ਦੇ ਉੱਪਰ ਵੀ 7000 ਰੁਪਏ ਦਾ ਖਰਚਾ ਆਏਗਾ ਤੇ ਬੇਟੀ ਦੇ ਉੱਪਰ ਵੀ। ਦੇਖੋ, ਆਪਾਂ ਜਿਹੜੀ ਫਰੋਕ ਦੀ ਇਹਨਾਂ ਤੋਂ ਸਟਿਚਿੰਗ ਨਹੀਂ ਲੈਤੀ, ਕਿਉਂਕਿ ਅਸੀਂ ਬੇਟੀ ਦੀ ਫਰੋਕ ਦੀ ਸਟਿਚਿੰਗ ਅਸੀਂ ਵੈਸੇ ਹੀ ਕਰਕੇ ਭੇਜੇ, ਕਿਉਂਕਿ ਸਾਨੂੰ ਐਵੇਂ ਅਲੱਗ-ਅਲੱਗ ਚੀਜ਼ਾਂ ਭੇਜਣੀਆਂ ਵਧੀਆ ਨਹੀਂ ਲੱਗੀਆਂ, ਕਿਉਂਕਿ ਬਾਜ਼ੂ ਅਲੱਗ ਸੀ, ਜਿਹੜੀ ਫਰੋਕ ਦੀ ਬੈਲਟ ਸੀ ਉਹ ਅਲੱਗ ਸੀ, ਕਲੀਆਂ ਦਾ ਕੱਪੜਾ ਜਿਹੜਾ ਅਲੱਗ ਸੀ, ਕਿਉਂਕਿ ਇਹਨਾਂ ਨੂੰ ਅਸੀਂ ਅਟੈਚ ਵੀ ਕਰਨਾ ਸੀ। ਸਾਨੂੰ ਪਤਾ ਸੀ ਅਸੀਂ ਕਿਸ ਤਰੀਕੇ ਨਾਲ ਇਹਨੂੰ ਕਟਾਈ ਕੀਤਾ ਹੋਇਆ, ਕਿਸ ਤਰੀਕੇ ਨਾਲ ਅਸੀਂ ਇਹਨੂੰ ਜੜਨਾ ਗਾ, ਕਿਸ ਤਰੀਕੇ ਨਾਲ ਅਸੀਂ ਇਹਨੂੰ ਕਿਵੇਂ ਤਿਆਰ ਕਰਨਾ, ਹਨਾ। ਅਸੀਂ ਇੱਕ ਇੱਕ ਚੀਜ਼ ਇਹਦੀ ਪੂਰੀ ਕੰਪਲੀਟ ਕਰਕੇ ਫਿਰ ਇਹਨੂੰ ਤਿਆਰ ਕੀਤਾ। ਪਲੀਜ਼ ਜਦੋਂ ਵੀ ਤੁਸੀਂ ਆਰਡਰ ਦਿੰਦੇ ਹੋ, ਪਹਿਲਾਂ ਤੁਸੀਂ ਰੈਡੀਮੇਡ ਚੈੱਕ ਕਰਿਆ ਕਰੋ, ਉਸ ਤੋਂ ਬਾਅਦ ਤੁਸੀਂ ਜਿਹੜਾ ਹੱਥ ਦਾ ਕੰਮ ਆ ਪਲੀਜ਼ ਉਹਨੂੰ ਚੈੱਕ ਕਰਿਆ ਕਰੋ ਵੀ ਜਿਹੜਾ ਹੱਥ ਦਾ ਕੰਮ ਆ ਕਿਸ ਤਰੀਕੇ ਨਾਲ ਹੋ ਰਿਹਾ। ਪੂਰਾ ਨੀਟ ਐਂਡ ਕਲੀਨ, ਪੂਰਾ ਸਾਫ ਸੁਥਰਾ ਕੰਮ ਹੈ। ਆਪਾਂ ਤੁਹਾਨੂੰ ਇੱਕ ਵਾਰ ਫੇਰ ਦੇਖੋ ਨੇੜੇ ਤੋਂ ਦਿਖਾਉਂਦੇ ਆ। ਕੰਮ ਦੇ ਵਿੱਚ ਕੋਈ ਦੇਖੋ ਉਵੇਂ ਦਾ ਫਰੰਟ ਦਾ ਪੱਲਾ ਸਾਰਾ ਰੈਡੀ ਆ, ਉਵੇਂ ਦੇਖੋ ਬੈਕ ਦਾ ਨੀਚੇ ਤੋਂ ਪੱਲਾ, ਅੱਠੇ ਦੀਆਂ ਅੱਠੇ ਕਲੀਆਂ ਦੇਖੋ ਪੂਰੀਆਂ ਹੈਵੀ ਨੇਗੀਆਂ ਇਹ ਫਰੋਕ ਦੀਆਂ। ਤਾਂ ਦੇਖੋ, ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਭੇਜ ਸਕਦੇ ਹੋ। ਸਾਡੇ ਤੋਂ ਇਦਾਂ ਦੇ ਸੂਟ ਜਿਹੜਾ ਤੁਸੀਂ ਘਰ ਬੈਠੇ ਤਿਆਰ ਕਰਵਾ ਸਕਦੇ ਹੋ। ਇਹਨਾਂ ਨੂੰ ਤੁਸੀਂ ਬ੍ਰਾਈਡਲ ਕਿਸੇ ਰੈੱਡ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬ੍ਰਾਈਡਲ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।